ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਦੀ seva ਮੋਹਨ ਸਿੰਘ ਪਿੰਡ ਰਾਣੀਆਂ, ਜ਼ਿਲ੍ਹਾ ਲੁਧਿਆਣੇ ਤੋਂ। ਗੁਰੂ ਰਾਮਦਾਸ ਜੀ ਤੰਦਰੁਸਤੀਆਂ ਬਖਸ਼ਣ ਬਾਈ ਨੂੰ, ਚੜ੍ਹਦੀ ਕਲਾ ਬਖਸ਼ਣ ਤੇ ਇਸੇ ਤਰ੍ਹਾਂ ਹੀ seva ਕਰਨ ਦਾ ਬਲ ਬਖਸ਼ਣ। ਦੇਖੋ ਦੋਸਤੋ, ਕਿਵੇਂ ਕਰ ਰਹੇ ਨਾ, ਸਕੂਨ ਨੂੰ ਮਿਲਦਾ ਦੋਸਤੋ ਇਹ ਦੇਖ ਕੇ ਹਨਾ। ਦੋਸਤੋ, ਵਿੱਚ ਨਾ ਆਪਣਾ ਵਿਦਵਾਨ ਹੁੰਦੇ ਨੇ ਫੇਸਬੁੱਕੀ, ਉਹ ਕਮੈਂਟ ਕਰਦੇ ਆ ਵੀ ਇਹਨਾਂ ਨੂੰ ਤੁਸੀਂ ਆਲਸੀ ਬਣਾ ਦੋਗੇ, ਇਹਨਾਂ ਨੂੰ ਤੁਸੀਂ ਐਂ ਕਰ ਦੋਗੇ ਹਨਾ। ਦੇਖੋ ਦੋਸਤੋ, ਇਹ ਕਿੱਕਰਾਂ ਇੱਧਰ, ਇੱਧਰ ਤਾਂ ਨਹਿਰ ਹੈ, ਇੱਧਰ ਕਿੱਕਰਾਂ ਦੇਖੋ, ਦੇਖੋ ਕਿੱਕਰਾਂ ਇੱਧਰ, ਤੇ ਉਹ ਅੱਗੇ ਜਾ ਕੇ ਕਿਸਾਨਾਂ ਦੀਆਂ ਫਸਲਾਂ ਹਨਾ, ਕਣਕ ਬੀਜੀ ਹੋਈ ਹੈ, ਤੇ ਇੱਧਰ ਆਪਣਾ ਨਹਿਰ ਹੈ। ਇੱਧਰ ਦੇਖੋ, ਇਹ ਨਹਿਰ ਹੈ। ਇੱਥੇ ਇਹਨਾਂ ਨੇ ਖਾਣ ਵਾਸਤੇ ਕੁਛ ਨਹੀਂ, ਨਾ ਇੱਥੇ ਕੋਈ ਫਲਾਂ ਦਾ ਦਰਖਤ ਹੈ ਹਨਾ, ਤੇ ਨਾ ਇੱਥੇ ਕੋਈ ਹੋਰ ਸਬਜ਼ੀ ਵਗੈਰਾ ਬੀਜੀ ਹੋਈ ਹੈ ਕਿਸੇ ਦੀ ਹਨਾ। ਕਿਉਂ ਜੇ ਸਬਜ਼ੀ ਬੀਜਦੇ ਆ ਕਿਸਾਨ ਤਾਂ ਇਹ ਖਰਾਬ ਕਰ ਦਿੰਦੇ ਆ ਹਨਾ। ਤਾਂ ਕਰਕੇ ਦੋਸਤੋ ਇਹ ਆਪਣਾ seva ਸ਼ੁਰੂ ਕਰੀ ਹੈ ਕਿ ਇਹਨਾਂ ਨੂੰ ਖਾਣ ਵਾਸਤੇ ਕੁਛ ਨਹੀਂ। ਮੰਗਲਵਾਰ ਨੂੰ ਤਾਂ ਇਹਨਾਂ ਵਾਸਤੇ ਖਾਣ ਵਾਸਤੇ ਵਾਧੂ ਸਮਾਨ ਮਿਲ ਜਾਂਦਾ ਹਨਾ, ਕਿਉਂ ਗੱਡੀਆਂ ਭਰ ਕੇ ਆ ਜਾਂਦੀਆਂ, ਤੇ ਉਸ ਤੋਂ ਬਾਅਦ ਇਹਨਾਂ ਕੋਲੇ ਖਾਣ ਨੂੰ ਕੁਛ ਨਹੀਂ ਹੁੰਦਾ ਹਨਾ। ਹੁਣ ਦੇਖ ਲਓ, ਸ਼ਾਮ ਦੇ ਕਿੱਦਾਂ ਹੋ ਗਿਆ, 5:30 ਹੋ ਗਏ ਤੇ ਵਿਚਾਰੇ ਹਜੇ ਭੁੱਖੇ ਆ ਇਹ ਹਨਾ। ਤੇ ਹੁਣ ਆਪਦਾ ਲੈ ਕੇ ਇਹ ਸਾਰੇ ਇੱਧਰ ਬਾਗੇ ਖਾ ਕੇ ਖਾਈ ਜਾਂਦੇ ਆ ਕੁਛ, ਤੇ ਆਹ ਦੇਖੋ ਸਾਰੇ ਖਾਈ ਜਾਂਦੇ ਆ, ਕਿੰਨਾ ਸਕੂਨ ਆ ਹਨਾ। ਤਾਂ ਕਿ ਦੋਸਤੋ, ਜੇ ਸਾਡੀ seva ਤੁਹਾਨੂੰ ਇਹ ਸੋਹਣੀ ਲੱਗੇ ਹਨਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ। ਕੇਲੇ ਲੈਣੇ, ਕੇਲੇ ਲੈਣੇ, ਕੇਲੇ, ਕੇਲੇ ਦੇਵਾਂ? ਲੈ ਕੇਲੇ ਲੈ, ਕੇਲੇ ਲੈ, ਕੇਲੇ, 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 ਕੇਲੇ ਦੇ। ਤੂੰ ਵੇਖ ਰਿਹਾ ਕੇਲੇ ਆ ਲੈ, ਕੇਲੇ ਬੱਚੇ ਨੂੰ ਦੇ, ਬੱਚੇ ਨੂੰ ਦੇ, ਬੱਚੇ ਨੂੰ, ਬੱਚਿਆਂ ਵਾਲੇ ਵਾਸਤੇ ਨਾ, ਬੱਚਿਆਂ ਵਾਲੇ ਵਾਸਤੇ, ਬੱਚਿਆਂ ਵਾਲੇ ਵਾਸਤੇ, ਬੱਚਿਆਂ ਵਾਲੇ, ਬੱਚਿਆਂ ਵਾਲੇ ਵਾਸਤੇ, ਬੱਚਿਆਂ ਵਾਲੇ ਵਾਸਤੇ, ਨਹੀਂ, ਬੱਚਿਆਂ ਵਾਲੇ ਵਾਸਤੇ, ਗਾਹਾਂ ਬੱਚਿਆਂ ਵਾਲੇ ਵਾਸਤੇ, ਬੱਚਿਆਂ ਵਾਲੇ ਵਾਸਤੇ। ਆ ਦੇਖੀ, ਤਾਂ ਤੂੰ ਆ ਜਾ। ਤੂੰ ਤਾਂ ਛਾਲ ਮਾਰੀ ਓਏ, ਕਿੱਦਾਂ ਤਾਂ ਛਾਲ ਮਾਰੀ? ਲੈ ਲੈ ਤੂੰ ਕੇਲਾ, ਲੈ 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 ਲੈ, ਲੈ, ਆ ਲੈ, ਲੈ, ਉਹ ਖਤਮ ਖਾ ਦੇ ਤੱਕ, ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ, ਲੈ ਲੈ, ਲੈ ਲੈ, ਚੱਕ ਲਾ। ਚਲੋ ਜੀ, ਬੱਚਿਆਂ ਵਾਲੇ, ਜਿਹੜੇ ਬੱਚਿਆਂ ਵਾਲੇ ਉਹ ਕੇਲਾ ਲੈ ਆ ਜਾਣ, ਉਹਨੂੰ ਖਾ ਲੈਂਦੇ। ਉਹ ਲੈ ਕੀ ਪਹਿਲੇ ਖਾ, ਛਿੱਲ ਕੇ ਖਾ ਜਾ ਤੂੰ, ਤੈਨੂੰ ਕਹਿੰਦੇ ਖਾਣ ਨਹੀਂ ਦੇਣਾ ਤੈਨੂੰ ਕਿਸੇ ਨੇ। ਆ ਛੋਟੇ ਆ ਕਰੋ, ਛੋਟੇ ਆ, ਛੋਟੇ ਆ, ਛੋਟੇ, ਛੋਟੇ ਨੂੰ ਪਾਉਣੇ, ਛੋਟੇ ਨੂੰ ਕੇਲਾ ਪਾਉਣੇ। ਉਹ ਨਾ ਨਾ, ਇੱਕ ਨੇ ਉਹ ਉਹ ਖਾ ਗਏ, ਉਹ ਖਾ ਗਏ, ਖਾ ਗਏ, ਖਾ ਗਏ। ਉਹ ਦੇਖ, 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 ਉਹ ਤੈਨੂੰ ਸੁਣ ਓਏ, ਨਾ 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 ਨਾ।
ਨਾ ਭਾਈ ਨਾ, ਨਾ ਭਾਈ ਨਾ। ਚਲੋ ਜੀ, ਚਲੋ ਜੀ, ਫਤਿਆ ਕੰਮ। ਗਾਜਰਾਂ ਖਾਓ ਉਧਰ, ਗਾਜਰਾਂ, ਗਾਜਰਾਂ ਖਾਓ ਜੀ, ਗਾਜਰਾਂ। ਕੰਮ ਫਤਿਆ। ਦੋਸਤੋ, ਇਹਨਾਂ ਦੀ ਪੌਸ਼ਟਿਕ ਖੁਰਾਕ ਕੇਲਾ ਹੈ ਨਾ, ਕੇਲੇ ਨੂੰ ਜ਼ਿਆਦਾ ਪਸੰਦ ਕਰਦੇ ਆ। ਠੀਕ ਹੈ, ਦੇਖੋ ਆਹ ਕਿੰਨਾ ਚਾਹ ਕੇ ਖਾਂਦੇ ਆ ਨਾ, ਤੇ ਖਾਂਦੇ ਇਹ ਸਾਰਾ ਕੁਝ ਹੀ ਹੈ, ਪਰ ਕੇਲਾ ਇਹ ਥੋੜਾ ਜਿਹਾ ਵੱਧ ਚਾਹ ਕੇ ਖਾਂਦੇ ਆ ਨਾ। ਧੰਨਵਾਦ ਜੀ। ਕੇਲਾ ਮਿਲਿਆ ਨਹੀਂ। ਚਲੋ ਜੀ, ਪਾਸੇ ਹੋ ਜਾਓ, ਪਾਸੇ ਹੋ ਜਾਓ ਜੀ, ਚੱਲ ਗਏ। ਹਾਂ, ਹੋਰ ਲੈ ਕੇ ਭੱਜ ਗਿਆ। ਆਪਣੇ ਹੋਰ ਲੈ ਲਓ, ਘਰ ਵਾਸਤੇ ਲੈ ਲਓ, ਘਰ ਵਾਸਤੇ, ਘਰ ਵਾਸਤੇ ਲੈ ਲਓ, ਘਰ ਵਾਸਤੇ ਲੈ ਲਓ, ਘਰ ਵਾਸਤੇ।